ਸਤਨਾਮ ਸ਼੍ਰੀ ਵਾਹਿਗੁਰੂ ਸਾਬ ਜੀ ਹਰ ਜੀ ਰਾਖਲੇ ਪਤ ਮੇਰੀ ਜਮ ਕੋ ਤਰਾਸ ਭਇਓ ਔਰ ਅੰਤਰ ਸਰਨ ਗਏ ਕਿਰਪਾ ਨਿਦ ਤੇਰੀ ਹਰ ਜੀ ਰਾਖਲੇ ਪਤ ਮੇਰੀ जामक त्रास भयो ओर अंतर शरण गही कृपा निद तेरी रहाओ महा पतित मगद लोपी फनकर्ता पाप अब हारा हा। पै मरबे को बेहतर नाहिन ਤੇਹ ਚਿੰਤਾ ਤਨ ਜਾਰਾ ਕਿਨੇ ਭਾਵ ਮੁਕਤ ਕੇ ਕਾਰਨ ਦੇ ਦਿੱਸ ਕਿਉਂ ਉਠ ਧਿਆਆ ਕਾਟੇ ਪੇਰਤ ਬਸੇ ਨਿਰੰਤਰ ਤਾਂ ਕੋ ਮਰਮ ਨਾ ਪਾਇਆ ਨਾਹੀਨ ਗੁਣ ਨਾਹੀਨ ਕਿਛ ਜਪ ਤਪ ਕਹਨ ਕਰਮ ਅਬ ਕੀ ਜੈ ਨਾਨਕ ਹਰ ਪਰਿਓ ਸਰਨਾਗਤ ਅਬੇ ਦਾਨ ਪ੍ਰਭ ਦੀ ਜੈ ਮਨ ਰੇ ਸੱਚਾ ਗੋ ਬਚਾਰਾ ਰਾਮ ਨਾਮ ਬਿਨ ਮਿਥਿਆ ਮਾਨੋ ਸਗਰ ਇਹ ਸੰਸਾਰਾ ਰਹਾਓ ਜਾਂ ਤੋ ਜੋਗੀ ਖੋਜਤ ਹਾਰੇ ਪਯੋ ਨਾ ਤੇ ਪਾਰਾ ਸੋ ਸੁਆਮੀ ਤੁਮਹ ਨਿਕਟ ਪਛਾਨੋ ਰੂਪ ਰੇਖਤੇ ਨਿਆਰਾ ਪਾਵਨ ਨਾਮ ਜਗਤ ਮੈਂ ਹਰ ਕੋ ਕਬਹੁ ਨਾ ਅਸੰਬਾਰਾ ਨਾਨਕ ਸਰਨ ਪਰਿਓ ਜਗ ਬੰਤਰ ਰਾਖੋ ਬਿਰਦ ਤੁਹਾਰਾ ਸਤਨਾਮ ਸ਼੍ਰੀ ਵਾਹਿਗੁਰੂ ਸਹਿਬ ਜੀ ਹਰ ਜੀ ਰਾਖਲੇ ਪਤ ਮੇਰੀ ਜਮ ਕੋ ਤਰਾਸ ਭਇਓ ਔਰ ਅੰਤਰ ਸਰਨ ਗਏ ਕਿਰਪਾ ਨਿਦ ਤੇਰੀ ਹਾ ਜੀ ਰਾਖਲੇ ਪਤ ਮੇਰੀ गम को त्रास भयो और अंतर शरण गही कृपा निद तेरी रहाओ महा पतित मुक्त लोभी फन करता पाप अब हारा पैर मरबे को बेहतर नाहीन ਦੇਹ ਚਿੰਤਾ ਤਨ ਜਾਰਾ ਕਿੰਨੇ અપਾਵ ਮੁਕਤ ਕੇ ਕਾਰਨ ਦੇਹ diss ਕਿਉਂ ਉੱਠ ਧਿਆਇ ਕਾਟੇ ਪੇਰਤ ਬਸੇ ਨਿਰੰਤਰ ਤਾਂ ਕੋ ਮਰਮ ਨਾ ਪਾਇਆ ਨਾਹੀਨ ਗੁਣ ਨਾਹੀਨ ਕਿਛ ਜਪ ਤਪ ਕਹਨ ਕਰਮ ਅਬ ਕੀਜੈ ਨਾਨਕ ਹਰ ਪਰਿਓ ਸਰਨਾਗਤ ਅਬੇ ਦਾਨ ਪ੍ਰਭ ਦੀਜੈ ਮਨ ਰੇ ਸਚਾ ਗੋ ਬਚਾਰਾ ਰਾਮ ਮਾ ਬਿਨ ਮਿਥਿਆ ਮਾਨੋ ਸਗਰੋ ਇਹ ਸੰਸਾਰ ਰਹਾਓ ਜਾਂਤੋ ਜੋਗੀ ਖੋਜਤ ਹਾਰੇ ਪਯੋ ਨਾਤੇ ਪਾਰਾ ਸੋ ਸੁਆਮੀ ਤੁਮ ਅਨਿਕਟ ਪਛਾਨੋ ਰੂਪ ਰਖਤੇ ਨਿਆਰਾ ਪਾਵਨ ਨਾਮ ਜਗਤ ਮੈਂ ਹਰ ਕੋ ਕਬੂ ਨਾ ਅਸੰਬਾਰਾ ਨਾਨਕ ਸਰਨ ਪਰਿਓ ਜਗ ਬੰਤਰ ਰੱਖ ਬਿਰਦ ਤੁਹਾਰਾ ਸਤਨਾਮ ਸ਼੍ਰੀ ਵਾਹਿਗੁਰੂ ਸਹਿਬ ਜੀ ਹਾਰ ਜੀ ਰਾਖਲੇ ਪਤ ਮੇਰੇ ਜਮ ਕੋ ਤਰਾਸ ਭਇਓ ਔਰ ਅੰਤਰ ਸਰਨ ਗਏ ਕਿਰਪਾ ਨਿਦ ਤੇਰੀ ਹਾ ਜੀ ਰਾਖਲੇ ਪਤ ਮੇਰੇ ਮਕੂਤਰਾਸ ਭਯੋ ਰ ਅੰਤਰ ਸਰਨ ਗਏ ਕਿਰਪਾ ਨਿਦ ਤੇਰੀ ਰਹਾਓ ਮਹਾ ਪਤਿਤ ਮੁਗਦ ਲੋਭੀ ਫਨ ਕਰਤਾ ਪਾਪ ਅਬ ਹਾਰਾ ਪੈ ਮਰਬੇ ਕੋ ਬਿਹਤਰ ਨਾਹੀਨ ਤੇਹ ਚਿੰਤਾ ਤਨ ਜਾਰਾ ਕਿੰਨੇ ਭਾਵ ਮੁਕਤ ਕੇ ਕਾਰਨ ਦੇਹਿਸ ਕਿਉਂ ਉਠ ਧਿਆਆ ਕਾਟੇ ਪੇਰਤ ਬਸੇ ਨਰੰਤਰ ਤਾਂ ਕੋ ਮਰਮ ਨਾ ਪਾਇਆ ਨਾਹੀਨ ਗੁਣ ਨਾਹੀਨ ਕਿਛ ਜਪ ਤਪ ਕਹੋਨ ਕਰਮ ਅਬ ਕੀ ਜੈ ਨਾਨਕ ਹਰ ਪਰਿਓ ਸਰਨਾਗਤ ਅਬੇ ਦਾਨ ਪ੍ਰਭ ਦੀ ਜੈ ਮਨ ਰੇ ਸਚਾ ਗੋ ਬਚਾਰਾ ਰਾਮ ਨਾਮ ਬਿਨ ਮਿਥਿਆ ਮਾਨੋ ਸਗਰ ਇਹ ਸੰਸਾਰਾ ਰਹਾਓ ਜਾਂਤੋ ਜੋਗੀ ਖੋਜਤ ਹਾਰੇ ਪਯੋ ਨਾਤੇ ਪਾਰਾ ਸੋ ਸੁਆਮੀ ਤੁਮਹ ਨਿਕਟ ਪਛਾਨੋ ਰੂਬਾਰਖ ਤੇ ਨਿਆਰਾ ਪਾਵਨ ਨਾਮ ਜਗਤ ਮੈਂ ਹਰ ਕੋ ਕਬੂ ਨਾ ਅਸੰਬਾਰਾ ਨਾਨਕ ਸਰਨ ਪਰਿਓ ਜਗ ਬੰਤਰ ਰੱਖ ਬਿਰਦ ਤੁਹਾਰਾ ਸਤਨਾਮ ਸ਼੍ਰੀ ਵਾਹਿਗੁਰੂ ਸਹਿਬ ਜੀ ਹਰ ਜੀ ਰਾਖਲੇ ਪਤ ਮੇਰੇ ਜਮ ਕੋ ਤਰਾਸ ਭਇਓ ਔਰ ਅੰਤਰ ਸਰਨ ਗਏ ਕਿਰਪਾ ਨਿਦ ਤੇਰੀ ਹਰ ਜੀ ਰਾਖਲੇ ਪਤ ਮੇਰੇ ਜਮ ਕੋ ਤਰਾਸ ਭਇਓ ਔਰ ਅੰਤਰ ਸਰਨ ਗਹੀ ਕਿਰਪਾ ਨਿਦ ਤੇਰੀ ਰਹਾਉ ਮਹਾ ਪਤਿਤ ਮੁਗਦ ਲੋਭੀ ਫਨ ਕਰਤਾ ਪਾਪ ਅਬ ਹਾਰਾ ਪੈ ਮਰਬੇ ਕੋ ਬਿਸਤਰ ਨਾਹੀਨ ਤੇਹ ਚਿੰਤਾ ਤਨ ਜਾਰਾ ਕਿੰਨੇ ਪਾਵ ਮੁਕਤ ਕੇ ਕਾਰਨ ਦੇ ਇਸ ਕਿਉਂ ਉਠ ਧਿਆਆ ਕਾਟੇ ਪੇਰਤ ਬਸੇ ਨਰੰਤਰ ਤਾਂ ਕੋ ਮਰਮ ਨਾ ਪਾਇਆ ਨਾਹੀਨ ਗੁਣ ਨਾਹੀਨ ਕਿਛ ਜਪ ਤਪ ਕਹੌਣ ਕਰਮ ਅਬ ਕੀ ਜੈ ਨਾਨਕ ਹਰ ਪਰਿਓ ਸਰਨਾਗਤ ਅਬੇ ਦਾਨ ਪ੍ਰਭ ਦੀ ਜੈ ਮਨ ਰੇ ਸੱਚਾ ਗੋਬਚਾਰਾ ਰਾਮ ਨਾਮ ਬਿਨ ਮਿਥਿਆ ਮਾਨੋ ਸਗਰੋ ਇਹ ਸੰਸਾਰਾ ਰਹਾਓ ਜਾਂਤੋ ਜੋਗੀ ਖੋਜਤ ਹਾਰੇ ਪਯੋ ਨਾ ਤੇ ਪਾਰਾ ਸੋ ਸੁਆਮੀ ਤੁਮਹ ਨਿਕਟ ਪਛਾਨੋ ਰੂਪ ਰਖਤੇ ਨਿਆਰਾ ਪਾਵਨ ਨਾਮ ਜਗਤ ਮੈਂ ਹਰ ਕੋ ਕਬੂ ਨਾ ਅਸੰਬਾਰਾ ਨਾਨਕ ਸਰਨ ਪਰਿਓ ਜਗ ਬੰਤਰ ਰੱਖ ਬਿਰਦ ਤੁਹਾਰਾ ਸਤਨਾਮ ਸ਼੍ਰੀ ਵਾਹਿਗੁਰੂ ਸਾਬ ਜੀ ਹਾਰ ਜੀ ਰਾਖਲੇ ਪਤ ਮੇਰੀ ਜਮ ਕੋ ਤਰਾਸ ਭਇਓ ਔਰ ਅੰਤਰ ਸਰਨ ਗਏ ਕਿਰਪਾ ਨਿਦ ਤੇਰੀ ਹਾਰ ਜੀ ਰਾਖਲੇ ਪਤ ਮੇਰੀ जाम को त्रास भयो और अंतर शरण गही कृपा निद तेरी रहा हो महा पतित मगद लोपी फन करता पाप अब हारा हा। पैर मरे को बेहतर नाहीन ਦੇਹ ਚਿੰਤਾ ਤਨ ਜਾਰਾ ਕਿੰਨੇ ਭਾਵ ਮੁਕਤ ਕੇ ਕਾਰਨ ਦੇਹ diss ਕਿਉਂ ਉਠ ਧਿਆਇ ਕਾਟੇ ਪੇਰਤ ਬਸੇ ਨਰੰਤਰ ਤਾਂ ਕੋ ਮਰਮ ਨਾ ਪਾਇਆ ਨਾਹੀਨ ਗੁਣ ਨਾਹੀਨ ਕਿਛ ਜਪ ਤਪ ਕਾਹਨ ਕਰਮ ਅਬ ਕੀ ਜੈ ਨਾਨਕ ਹਰ ਪਰਿਓ ਸਰਨਾਗਤ ਅਬੇ ਦਾਨ ਪ੍ਰਭ ਦੀ ਜੈ ਮਨ ਰੇ ਸਚਾ ਗੋ ਬਚਾਰਾ ਰਾਮ ਨਾਮ ਬਿਨ ਮਿਥਿਆ ਮਾਨੋ ਸਗਰੋ ਇਹ ਸੰਸਾਰਾ ਰਹਾਓ ਜਾਂਤੋ ਜੋਗੀ ਖੋਜਤ ਹਾਰੇ ਪਯੋ ਨਾਤੇ ਪਾਰਾ ਸੋ ਸੁਆਮੀ ਤੁਮ ਨਿਕਟ ਪਛਾਨੋ ਰੂਪ ਰਖਤੇ ਨਿਆਰਾ ਪਾਵਨ ਨਾਮ ਜਗਤ ਮੈਂ ਹਰ ਕੋ ਕਬੂ ਨਾ ਅਸੰਬਾਰਾ ਨਾਨਕ ਸਰਨ ਪਰਯੋ ਜਗ ਬੰਤਰ ਰੱਖ ਬਿਰਦ ਤੁਹਾਰਾ ਸਤਨਾਮ ਸ਼੍ਰੀ ਵਾਹਿਗੁਰੂ ਸਾਬ ਜੀ ਹਰ ਜੀ ਰਾਖਲੇ ਪਤ ਮੇਰੇ ਜਮ ਕੋ ਤਰਾਸ ਭਇਓ ਔਰ ਅੰਤਰ ਸਰਨ ਗਏ ਕਿਰਪਾ ਨਿਦ ਤੇਰੀ ਹਾ ਜੀ ਰਾਖਲੇ ਪਤ ਮੇਰੇ ਜਮ ਕੋ ਤਰਾਸ ਭਇਓ ਔਰ ਅੰਤਰ ਸਰਨ ਗਏ ਕਿਰਪਾ ਨਿਦ ਤੇਰੀ ਰਹਾਓ ਮਹਾ ਪਤਿਤ ਮੁਗਦ ਲੋਪੀ ਫਾਨ ਕਰਤਾ ਪਾਪ ਅਬ ਹਾਰਾ ਪੈ ਮਰਬੇ ਕੋ ਬਿਹਤਰ ਨਾਹੀਨ ਤੇਹ ਚਿੰਤਾ ਤਨ ਜਾਰਾ ਕੇਨੇ અપਾਵ ਮੁਕਤ ਕੇ ਕਾਰਨ ਦੇ ਇਸ ਕਿਉਂ ਉਠ ਧਿਆਆ ਕਾਟੇ ਪੇਰਤ ਬਸੇ ਨਿਰੰਤਰ ਤਾਂ ਕੋ ਮਰਮ ਨਾ ਪਾਇਆ ਨਾਹੀਨ ਗੁਣ ਨਾਹੀਨ ਕਿਛ ਜਪ ਤਪ ਕਹਨ ਕਰਮ ਅਬ ਕੀ ਜੈ ਨਾਨਕ ਹਰ ਪਰਿਓ ਸਰਨਾਗਤ ਅਬੇ ਦਾਨ ਪ੍ਰਭ ਦੀ ਜੈ ਮਨ ਰੇ ਸਚਾ ਗੋ ਬਚਾਰਾ ਰਾਮ ਨਾਮ ਬਿਨ ਮਿਥਿਆ ਮਾਨੋ ਸਗਰੋ ਇਹ ਸੰਸਾਰ ਰਹਾਉ ਜਾ ਕਿਉ ਜੋਗੀ ਖੋਜਤ ਹਾਰੇ ਪਯੋ ਨਾ ਤੇ ਪਾਰਾ ਸੋ ਸਵਾਮੀ ਤੁਮ ਨਿਕਟ ਪਛਾਨੋ ਰੂਪ ਰਖਤੇ ਨਿਆਰਾ ਪਾਵਨ ਨਾਮ ਜਗਤ ਮੈਂ ਹਰ ਕੋ ਕਬੂ ਨਾ ਅਸੰਬਾਰਾ ਨਾਨਕ ਸਰਨ ਪਰਿਓ ਜਗ ਬੰਤਰ ਰੱਖੋ ਬਿਰਦ ਤੁਹਾਰਾ ਸਤਨਾਮ ਸ਼੍ਰੀ ਵਾਹਿਗੁਰੂ ਸਹਿਬ ਜੀ ਹਾਰ ਜੀ ਰਾਖਲੇ ਪਤ ਮੇਰੀ ਜਮ ਕੋ ਤਰਾਸ ਭਇਓ ਔਰ ਅੰਤਰ ਸਰਨ ਗਏ ਕਿਰਪਾ ਨਿਦ ਤੇਰੀ ਹਾਰ ਜੀ ਰਾਖਲੇ ਪਤ ਮੇਰੀ ਜਮ ਕੋ ਤਰਾਸ ਭਇਓ ਔਰ ਅੰਤਰ ਸਰਨ ਗਹੀ ਕਿਰਪਾ ਨਿਦ ਤੇਰੀ ਕਹਾਉ ਮਹਾ ਪਤਿਤ ਮੁਗਦ ਲੋਭੀ ਫਨ ਕਰਤਾ ਪਾਪ ਅਬ ਹਾਰਾ ਪੈ ਮਰਬੇ ਕੋ ਬਿਸਤਰ ਨਾਹੀਨ ਦੇਹ ਚਿੰਤਾ ਤਨ ਜਾਰਾ ਕਿੰਨੇ ਅਪਾਵ ਮੁਕਤ ਕੇ ਕਾਰਨ ਦੇਹ diss ਕਿਉਂ ਉੱਠ ਧਿਆਇ ਕਾਟੇ ਪੇਰਤ ਬਸੇ ਨਿਰੰਤਰ ਤਾਂ ਕੋ ਮਰਮ ਨਾ ਪਾਇਆ ਨਾਹੀਨ ਗੁਣ ਨਾਹੀਨ ਕਿਛ ਜਪ ਤਪ ਕਹਨ ਕਰਮ ਅਬ ਕੀਜੈ ਨਾਨਕ ਹਰ ਪਰਿਓ ਸਰਨਾਗਤ ਅਬੇ ਦਾਨ ਪ੍ਰਭ ਦੀ ਜੈ ਮਨ ਰੇ ਸੱਚਾ ਗੋਬਚਾਰਾ ਰਾਮ ਨਾਮ ਬਿਨ ਮਿਥਿਆ ਮਾਨੋ ਸਗਰ ਇਹ ਸੰਸਾਰਾ ਰਹਾਓ ਜਾਂਕਿਓ ਜੋਗੀ ਖੋਜਤ ਹਾਰੇ ਪਯੋ ਨਾਤੇ ਬਾਰਾ ਸੋ ਸੁਆਮੀ ਤੁਮ ਨਿਕਟ ਪਛਾਨੋ ਰੂਪ ਰਖਤੇ ਨਿਆਰਾ ਪਾਵਨ ਨਾਮ ਜਗਤ ਮੈਂ ਹਰ ਕੋ ਕਬੂ ਨਾ ਅਸੰਬਾਰਾ ਨਾਨਕ ਸਰਨ ਪਰਿਓ ਜਗ ਬੰਤਰ ਰੱਖ ਬਿਰਦ ਤੁਹਾਰਾ ਸਤਨਾਮ ਸ਼੍ਰੀ ਵਾਹਿਗੁਰੂ ਸਹਿਬ ਜੀ ਹਾਰ ਜੀ ਰਾਖਲੇ ਪਤ ਮੇਰੇ ਜਮ ਕੋ ਤਰਾਸ ਭਇਓ ਔਰ ਅੰਤਰ ਸਰਨ ਗਏ ਕਿਰਪਾ ਨਿਦ ਤੇਰੀ ਹਾਰ ਜੀ ਰਾਖਲੇ ਪਤ ਮੇਰੇ ਜਮ ਕੋ ਤਰਾਸ ਭਇਓ ਔਰ ਅੰਤਰ ਸਰਨ ਗਏ ਕਿਰਪਾ ਨਿਧ ਤੇਰੀ ਰਹਾਓ ਮਹਾ ਪਤਿਤ ਮੁਗਦ ਲੋਭੀ ਫਨ ਕਰਤਾ ਪਾਪ ਅਬ ਹਾਰਾ ਪੈ ਮਰਬੇ ਕੋ ਬਿਹਤਰ ਨਾਹੀਨ ਤੇਹ ਚਿੰਤਾ ਤਨ ਜਾਰਾ ਕਿੰਨੇ ਭਾਵ ਮੁਕਤ ਕੇ ਕਾਰਨ ਦੇਹਿਸ ਕਿਉਂ ਉਠ ਧਿਆਇ ਕਾਟੇ ਪੇਰਤ ਬਸੇ ਨਰੰਤਰ ਤਾਂ ਕੋ ਮਰਮ ਨਾ ਪਾਇਆ ਨਾਹੀਨ ਗੁਣ ਨਾਹੀਨ ਕਿਛ ਜਪ ਤਪ ਕਹਨ ਕਰਮ ਅਬ ਕੀ ਜੈ ਨਾਨਕ ਹਰ ਪਰਿਓ ਸਰਨਾਗਤ ਅਬੇ ਦਾਨ ਪ੍ਰਭ ਦੀ ਜੈ ਮਨ ਰੇ ਸਚਾ ਗੋ ਬਚਾਰਾ ਕਰਾਮ ਮਾ ਬਿਨ ਮਿਥਿਆ ਮਾਨੋ ਸਗਰ ਇਹ ਸੰਸਾਰ ਰਹਾ ਹੋ ਜਾਂਤੋ ਜੋਗੀ ਖੋਜਤ ਹਾਰੇ ਪਯੋ ਨਾ ਤੇ ਪਾਰਾ ਸੋ ਸੁਆਮੀ ਤੁਮਾ ਨਿਕਟ ਪਛਾਨੋ ਰੂਪ ਰਖਤੇ ਨਿਆਰਾ ਪਾਵਨ ਨਾਮ ਜਗਤ ਮੈਂ ਹਰ ਕੋ ਕਬੂ ਨਾ ਅਸੰਬਾਰਾ ਨਾਨਕ ਸਰਨ ਪਰਿਓ ਜਗ ਬੰਤਰ ਰੱਖੋ ਬਿਰਦ ਤੁਹਾਰਾ ਸਤਨਾਮ ਸ਼੍ਰੀ ਵਾਹਿਗੁਰੂ ਸਹਬ ਜੀ ਹਰ ਜੀ ਰਾਖਲੇ ਪਤ ਮੇਰੇ ਜਮ ਕੋ ਤਰਾਸ ਭਇਓ ਔਰ ਅੰਤਰ ਸਰਨ ਗਏ ਕਿਰਪਾ ਨਿਦ ਤੇਰੀ ਹਰ ਜੀ ਰਾਖਲੇ ਪਤ ਮੇਰੇ ਜਾਮ ਕੋ ਤਰਾਸ ਭਇਓ ਔਰ ਅੰਤਰ ਸਰਨ ਗਏ ਕਿਰਪਾ ਨਿਦ ਤੇਰੀ ਰਹਾਓ ਮਹਾ ਪਤਿਤ ਮੁਗਦ ਲੋਪੀ ਫਾਨ ਕਰਤਾ ਪਾਪ ਅਬ ਹਾਰਾ ਪੈ ਮਰਬੇ ਕੋ ਬਿਹਤਰ ਨਾਹੀਨ ਦੇ ਚਿੰਤਾ ਤਨ ਜਾਰਾ ਕਿਨੇ અપਾਵ ਮੁਕਤ ਕੇ ਕਾਰਨ ਦੇ ਦਿੱਸ ਕਿਉਂ ਉੱਠ ਧਿਆਆ ਕਾਟੇ ਪੇਰਤ ਬਸੇ ਨਰੰਤਰ ਤਾਂ ਕੋ ਮਰਮ ਨਾ ਪਾਇਆ ਨਾਹੀਨ ਗੁਣ ਨਾਹੀਨ ਕਿਛ ਜਪ ਤਪ ਕਹੋਂ ਨ ਕਰਮ ਅਬ ਕੀ ਜੈ ਨਾਨਕ ਹਰ ਪਰਿਓ ਸਰਨਾਗਤ ਅਬੇ ਦਾਨ ਪ੍ਰਭ ਦੀ ਜੈ ਮਨ ਰੇ ਸੱਚਾ ਗੋ ਬਚਾਰਾ ਰਾਮ ਨਾਮ ਬਿਨ ਮਿਥਿਆ ਮਾਨੋ ਸਗਰੋ ਇਹ ਸੰਸਾਰਾ ਰਹਾਓ ਜਾਂਤੋ ਜੋਗੀ ਖੋਜਤ ਹਾਰੇ ਪਯੋ ਨਾ ਤੇ ਪਾਰਾ ਸੋ ਸੁਆਮੀ ਤੁਮਹ ਨਿਕਟ ਪਛਾਨੋ ਰੂਪ ਰਖਤੇ ਨਿਆਰਾ ਪਾਵਨ ਨਾਮ ਜਗਤ ਮੈਂ ਹਰ ਕੋ ਕਬੂ ਨਾ ਅਸੰਬਾਰਾ ਨਾਨਕ ਸਰਨ ਪਰਿਓ ਜਗ ਬੰਤਰ ਰੱਖ ਬਿਰਦ ਤੁਹਾਰਾ ਸਤਨਾਮ ਸ੍ਰੀ ਵਾਹਿਗੁਰੂ ਸਾਬ ਜੀ ਹਾਰ ਜੀ ਰਾਖਲੇ ਪਤ ਮੇਰੀ ਜਮ ਕੋ ਤਰਾਸ ਭਇਓ ਔਰ ਅੰਤਰ ਸਰਨ ਗਏ ਕਿਰਪਾ ਨਿਦ ਤੇਰੀ ਹਾਰ ਜੀ ਰਾਖਲੇ ਪਤ ਮੇਰੀ ਜਮ ਕੋ ਤਰਾਸ ਭਇਓ ਔਰ ਅੰਤਰ ਸਰਨ ਗਹੀ ਕਿਰਪਾ ਨਿਦ ਤੇਰੀ ਰਹਾਉ ਮਹਾ ਪਤਿਤ ਮੁਗਦ ਲੋਭੀ ਫਨ ਕਰਤਾ ਪਾਪ ਅਬ ਹਾਰਾ ਪੈ ਮਰਬੇ ਕੋ ਬਿਸਤਰ ਨਾਹੀਨ ਤੇਹ ਚਿੰਤਾ ਤਨ ਜਾਰਾ ਕਿੰਨੇ ਭਾਵ ਮੁਕਤ ਕੇ ਕਾਰਨ ਦੇ ਦਿੱਸ ਕਿਉਂ ਉਠ ਧਿਆਆ ਕਾਟੇ ਪੇਰਤ ਬਸੇ ਨਰੰਤਰ ਤਾਂ ਕੋ ਮਰਮ ਨਾ ਪਾਇਆ ਨਾਹੀਨ ਗੁਣ ਨਾਹੀਨ ਕਿਛ ਜਪ ਤਪ ਕਹੋਨ ਕਰਮ ਅਬ ਕੀ ਜੈ ਨਾਨਕ ਹਰ ਪਰਿਓ ਸਰਨਾਗਤ ਅਬੇ ਦਾਨ ਪ੍ਰਭ ਦੀ ਜੈ ਮਨ ਰੇ ਸਚਾ ਗੋ ਬਚਾਰਾ ਰਾਮ ਨਾਮ ਬਿਨ ਮਿਥਿਆ ਮਾਨੋ ਸਗਰੋ ਇਹ ਸੰਸਾਰਾ ਰਹਾਓ ਜਾਂਤੋ ਜੋਗੀ ਖੋਜਤ ਹਾਰੇ ਪਯੋ ਨਾਤੇ ਪਾਰਾ ਸੋ ਸੁਆਮੀ ਤੁਮ ਨਿਕਟ ਪਛਾਨੋ ਰੂਪ ਰਖਤੇ ਨਿਆਰਾ ਪਾਵਨ ਨਾਮ ਜਗਤ ਮੈਂ ਹਰ ਕੋ ਕਬੂ ਨਾ ਅਸੰਬਾਰਾ ਨਾਨਕ ਸਰਨ ਪਰਿਓ ਜਗ ਬੰਤਰ ਰੱਖੋ ਬਿਰਦ ਤੁਹਾਰਾ ਸਤਨਾਮ ਸ਼੍ਰੀ ਵਾਹਿਗੁਰੂ ਸਹਿਬ ਜੀ ਹਾਰ ਜੀ ਰਾਖਲੇ ਪਤ ਮੇਰੇ ਜਮ ਕੋ ਤਰਾਸ ਭਇਓ ਔਰ ਅੰਤਰ ਸਰਨ ਗਏ ਕਿਰਪਾ ਨਿਦ ਤੇਰੀ ਹਾਰ ਜੀ ਰਾਖਲੇ ਪਤ ਮੇਰੇ ਮਕੂਤਰਾਸ ਭਯੋ ਔਰ ਅੰਤਰ ਸਰਨ ਗਏ ਕਿਰਪਾ ਨਿਦ ਤੇਰੀ ਰਹਾਓ ਮਹਾ ਪਤਿਤ ਮੁਗਦ ਲੋਪੀ ਫਨ ਕਰਤਾ ਪਾਪ ਅਬ ਹਾਰਾ ਪੈ ਮਰਬੇ ਕੋ ਬਿਹਤਰ ਨਾਹੀਨ ਤੇਹ ਚਿੰਤਾ ਤਨ ਜਾਰਾ ਕੇਨੇ અપਾਵ ਮੁਕਤ ਕੇ ਕਾਰਨ ਦੇਹਿਸ ਕਿਉਂ ਉਠ ਧਿਆਇ ਕਾਟੇ ਪੇਰਤ ਬਸੇ ਨਿਰੰਤਰ ਤਾਂ ਕੋ ਮਰਮ ਨਾ ਪਾਇਆ ਨਾਹੀਨ ਗੁਣ ਨਾਹੀਨ ਕਿਛ ਜਪ ਤਪ ਕਹਨ ਕਰਮ ਅਬ ਕੀਜੈ ਨਾਨਕ ਹਰ ਪਰ